ਹਾਂਜੀ, ਟਰੇਡ ਲਾਉਣ ਲਈ ਸਭ ਤੋਂ ਪਹਿਲਾਂ NFT ਖੋਲ੍ਹਾਂਗੇ, ਐਪ ਖੋਲ੍ਹਾਂਗੇ। ਐਪ ਖੁੱਲ੍ਹ ਗਈ ਜੀ, ਨੋਟੀਫਿਕੇਸ਼ਨ ਆ ਗਿਆ। ਇਹਦੇ ਵਿੱਚ 4, 3, 2, 1 ਆ ਰਿਹਾ। ਇਹਨੂੰ ਨੋਟੀਫਿਕੇਸ਼ਨ ਆਪਾਂ ਕਲਿੱਕ ਕਰਾਂਗੇ ਤਾਂ ਇਹ ਚਲਾ ਜਾਏਗਾ, ਖਤਮ ਹੋ ਗਿਆ। ਕਈ ਵਾਰ ਸਕਰੀਨ ਦੇ ਉੱਤੋਂ ਇੱਕ ਵਾਰੀ ਦੱਬਿਆ ਉਹ ਨਹੀਂ ਚੱਲਦਾ। ਫਿਰ ਆਪਾਂ ਮਾਈ ਦੇ ਵਿੱਚ ਜਾਵਾਂਗੇ। ਮਾਈ, ਮਾਈ ਆ ਗਿਆ ਜੀ। ਇਹਦੇ ਵਿੱਚ ਆਹ ਖੁੱਲ੍ਹੇਗਾ। ਅੱਜ ਦੀ ਟਰੇਡ ਹਾਲੀ ਮੇਰੇ ਵਾਲੀ ਲੱਗਣ ਵਾਲੀ ਹੈ, 0 0 ਇਹ ਸਾਰਾ ਕੁਛ ਹੈ ਨਾ ਜੀ। ਆਪਾਂ ਹੁਣ ਇਹ ਜਿਹੜਾ ਰਿਜ਼ਰਵ ਲਿਖਿਆ ਹੈ, ਰਿਜ਼ਰਵ ਥੱਲੇ ਵਾਲੀ ਦੇ ਵਿੱਚ ਇੱਥੇ ਇਹ ਰਿਜ਼ਰਵ ਲਿਖਿਆ, ਰਿਜ਼ਰਵ ਨੂੰ ਕਲਿੱਕ ਕਰਾਂਗੇ। ਹਾਂਜੀ, ਫਿਰ ਨੋਟੀਫਿਕੇਸ਼ਨ ਆ ਗਿਆ। ਬਾਈ ਦੀ ਵੇ, ਇਹ ਆਈ ਜਾਂਦੇ ਹੁੰਦੇ ਆ, ਇਹ ਇਸ ਤਰ੍ਹਾਂ ਹੀ ਵਿੱਚ ਰਹਿਣੇ ਆ। ਚਲੋ ਹਟ ਗਿਆ। ਹਾਂਜੀ, ਜਦ ਇਹ ਚੀਜ਼ ਆ ਜਾਂਦੀ ਹੈ ਨਾ, ਇੱਥੇ ਫਿਰ ਆਪਾਂ ਰਿਜ਼ਰਵ, ਇਹ ਜਿਹੜਾ ਰਿਜ਼ਰਵ ਲਿਖਿਆ, ਇਹਨੂੰ ਕਲਿੱਕ ਕਰਨਾ। ਟੂਡੇ ਰਿਜ਼ਰਵ, ਇਹਨੂੰ ਰਿਜ਼ਰਵ ਨੂੰ ਆਪਾਂ ਕਲਿੱਕ ਕਰ ਦੇਣਾ। ਹਾਂਜੀ, ਨਾਲ ਦੀ ਨਾਲ ਹੀ ਇਹਦੇ ਥੱਲੇ ਕਨਫਰਮ ਆ ਜਾਏਗਾ। ਇਹਨੂੰ ਤੁਸੀਂ ਕਨਫਰਮ ਕਰਾਂ, ਇੱਕੋ ਹੀ ਕਲਿੱਕ ਕਰਨੀ, ਕਨਫਰਮ ਆ ਗਈ, ਹੈ ਨਾ ਜੀ। ਹੁਣ ਇਹ ਤੁਹਾਡੀ ਓਪਨਿੰਗ ਆਏਗੀ, ਓਪਨ ਹੋ ਰਿਹਾ। 5-4 ਸੈਕਿੰਡ ਬਾਅਦ ਓਪਨ ਤੋਂ ਆਪਾਂ ਇਹਨੂੰ ਕਨਫਰਮ ਲਾ ਦਿਆਂਗੇ। ਇਹ ਤੁਹਾਡਾ ਜਿਹੜੀ ਸਾਡਾ ਮਾਲ ਖਰੀਦਿਆ ਗਿਆ, ਜਿਹੜਾ ਵੀ ਅਸੀਂ ਖਰੀਦਣਾ ਸੀਗਾ। ਠੀਕ ਹੈ ਜੀ। ਇੱਥੇ ਹੁਣ ਲਿਖਿਆ ਕਲੈਕਟਡ, ਕਲੈਕਟਡ ਰਿਜ਼ਰਵ ਹੈ, ਇਹਦੇ ਅੱਗੇ ਲਿਖਿਆ ਕਲੈਕਟਡ। ਕਲੈਕਟਡ ਨੂੰ ਆਪਾਂ ਕਲਿੱਕ ਕਰਾਂਗੇ ਤਾਂ ਆਹ ਸਾਡੀ ਜਿਹੜੀ ਫੋਟੋ ਇਹ ਖਰੀਦੀ ਜਾਏਗੀ। ਠੀਕ ਹੈ ਜੀ। 5 ਸੈਕਿੰਡ ਫਿਰ ਵੇਟ ਕਰਨਾ। 5 ਸੈਕਿੰਡ ਤੋਂ ਬਾਅਦ ਇਹਨੂੰ ਆਪਾਂ ਸੈੱਲ ਕਰ ਦੇਣਾ, ਵੇਚ ਦੇਣਾ। ਇਹਨੂੰ ਕਲਿੱਕ ਕਰਨਾ, ਸੈੱਲ ਕਰ ਦਿੱਤਾ। ਇਹਨੂੰ ਕੰਪਲੀਟ ਕਰ ਦੇਣਾ। ਕੰਪਲੀਟ ਹੋ ਗਿਆ। ਇਹ ਲਿਸਟਡ ਜਾਂ ਕਿਤੇ ਵੀ ਤੁਸੀਂ ਟੱਚ ਕਰੋਗੇ, ਇਹ ਚਲਾ ਜਾਏਗਾ। ਚੱਲ ਗਿਆ ਨਾ। ਹੁਣ ਇਹ ਆ ਜਾਏਗਾ ਜੀ ਮੈਚਿੰਗ ਮੇਕਿੰਗ, ਮੈਚ ਮੇਕਿੰਗ ਆਏਗਾ। ਇੱਥੇ 10 ਸੈਕਿੰਡ ਤੁਸੀਂ ਵੇਟ ਕਰਨੀ ਆ, ਪੂਰਾ 10 ਸੈਕਿੰਡ। ਠੀਕ ਹੈ ਜੀ, 10 ਸੈਕਿੰਡ ਹੋ ਗਏ। ਚਲੋ ਫਿਰ ਆਪਾਂ ਫਿਰ ਮਾਈ ਤੇ ਜਾਣਾ। ਆਹ ਮਾਈ ਜਿਹੜਾ ਲਿਖਿਆ ਐਸੈਟ ਦੇ ਲਾਗੇ, ਮਾਈ ਨੂੰ ਕਲਿੱਕ ਕਰਨਾ ਆਪਾਂ। ਸਹੀ ਤਰੀਕੇ ਨਾਲ ਕਲਿੱਕ ਹੋਇਆ ਨਹੀਂ ਮੇਰਾ, ਆ ਹੋ ਗਿਆ। ਇਹਦੇ ਨਾਲ ਦੀ ਨਾਲ ਹੀ ਇਹ ਆ ਗਿਆ। ਸਾਡਾ ਬੈਲੈਂਸ ਉਹ ਆ, 2.51 ਸਾਡੀ ਅੱਜ ਦੀ ਜਿਹੜੀ ਹੈ ਟਰੇਡ ਲੱਗ ਗਈ ਹੈ। ਠੀਕ ਹੈ ਜੀ, ਇਹ ਅੱਜ ਦਾ ਕੰਮ ਖਤਮ ਹੋ ਗਿਆ। ਵਾਪਸ ਹੁਣ ਆਪਣੀ ਵਾਪਸ ਜਾਓ ਤੁਸੀਂ ਇਹਦੇ ਤੋਂ, ਤਾਂ ਆਪਣਾ ਤੁਹਾਡਾ ਕੰਮ ਖਤਮ। ਹੁਣ ਇਹ 24 ਘੰਟਿਆਂ ਬਾਅਦ ਕੱਲ੍ਹ ਨੂੰ ਫਿਰ ਲੱਗੇਗੀ। ਠੀਕ ਹੈ।